ਲਓ ਜੀ, ਤੁਹਾਡੇ ਖਾਤਰ ਸਵੇਰੇ ਸਵੇਰੇ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਪਹੁੰਚੇ। ਨਵੀਂ ਵੀਡੀਓ 'ਚ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲ ਜਾਣਗੀਆਂ। ਪੂਰਾ ਟੌਪ ਦਾ ਆਪਾਂ ਘਰ ਲੈ ਕੇ ਪਹੁੰਚੇ ਹਾਂ, ਜਮਾ ਸਸਤੀ ਗੱਡੀ ਲੈ ਕੇ ਪਹੁੰਚੇ ਹਾਂ ਜੀ। ਰੇਟ ਤੁਹਾਨੂੰ ਪਤਾ ਲੱਗ ਗਏ ਹੋਣਗੇ, ਕੱਲੀ ਕੱਲੀ ਆਪਾਂ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਨੌਂ ਚਾਰ ਛੇ ਛੇ ਨੌਂ ਉਨੱਤੀ ਚਾਰ ਅੱਠ ਅੱਠ। ਗੱਡੀ ਆ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਤੁਹਾਡੇ ਕੋਲੇ ਵੇਚਣ ਵਾਸਤੇ ਕਿਸੇ ਵੀ ਏਰੀਆ 'ਚ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਭੇਜੋ, ਜਮਾ ਫ੍ਰੀ 'ਚ ਆਪਾਂ ਐਡ ਤੁਹਾਡੀ ਲਾ ਦੇਂਗੇ ਜੀ। ਪਹਿਲੀ ਗੱਡੀ ਆਪਾਂ scorpio ਲੈ ਕੇ ਪਹੁੰਚੇ ਹਾਂ, ਜਮਾ ਸਾਫ਼ ਗੱਡੀ ਆ ਜੀ। ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਦਸ ਮਾਡਲ ਦੱਸੀ ਆ ਮਾਲਕ ਨੇ, ਪੰਜਾਬ ਨੰਬਰ ਦੀ ਹੈ। ਪਾਸਿੰਗ ਦੋ ਹਜ਼ਾਰ ਇਕੱਤੀ ਤੱਕ ਇਹਦੀ ਮਾਲਕ ਨੇ ਰੀਨਿਊ ਕਰਵਾਈ ਹੋਈ ਹੈ ਜੀ। ਫੁੱਲ ਬੀਮਾ ਕੱਟਿਆ ਹੋਇਆ। ਦੋ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਆ। ਜ਼ਿਲ੍ਹਾ ਮਾਲਕ ਦਾ ਮਾਨਸਾ ਗਾ ਤੇ ਮਾਨਸਾ ਏਰੀਆ 'ਚ ਹੀ ਗੱਡੀ ਖੜੀ ਹੈ। ਜੇ ਕਿਸੇ ਨੂੰ ਗੱਡੀ ਪਸੰਦ ਆਵੇ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ ਜੀ। ਕਿਸੇ ਨੂੰ ਪਸੰਦ ਆਈ ਹੈ, ਚਲਾ ਕੇ ਦੇਖਣੀ ਹੈ, ਸਟਾਰਟ ਕਰਕੇ ਦੇਖਣੀ ਹੈ, ਤੋਰ ਕੇ ਦੇਖਣੀ ਹੈ ਜੀ, ਟਰਾਈ ਲੈਣੀ ਹੈ, ਤਾਂ ਮਾਲਕ ਦੇ ਘਰੇ ਇੱਕ ਵਾਰੀ ਜਾਇਓ ਜ਼ਰੂਰ। ਗੱਡੀ ਪੂਰੀ ਸੋਹਣੀ ਹੈ ਜੀ। ਅੰਦਰ ਬਾਹਰ ਦੀ ਕੰਡੀਸ਼ਨ ਤੁਸੀਂ ਦੇਖ ਰਹੇ ਹੋ, ਕੱਲੀ ਕੱਲੀ ਚੀਜ਼ ਆਪਾਂ ਦਿਖਾ ਰਹੇ ਹਾਂ ਜੀ। ਸਾਰੇ ਫੰਕਸ਼ਨ ਤੇ ਹਰ ਇੱਕ ਚੀਜ਼ ਦੀ ਸਰਵਿਸ ਮਾਲਕ ਨੇ ਟੋਟਲ ਕਰਵਾ ਰੱਖੀ ਹੈਗੀ। ਤੇ ਮਾਲਕ ਦਾ ਨੰਬਰ ਹੈ ਜੀ ਪਚਾਸੀ ਨੌ ਇੱਕ ਸੱਤ ਇਕਾਹਠ ਨੌ ਛੇ ਛੇ। ਕੋਈ ਵੀ ਗੱਲ ਕਰਨੀ ਹੋਈ ਮਾਲਕ ਨੂੰ ਇੱਕ ਵਾਰੀ ਫੋਨ ਲਾਜ਼ਮੀ ਲਾ ਲਿਓ ਜੀ। ਤੇ ਨੰਬਰ ਦੋ ਤੇ ਆਪਾਂ ਇੱਕ ਮਰੂਤੀ ਅੱਠ ਸੌ ਗੱਡੀ ਲੈ ਕੇ ਪਹੁੰਚੇ ਹਾਂ ਜੀ। ਮਰੂਤੀ ਅੱਠ ਸੌ ਬਹੁਤ ਵਧੀਆ ਗੱਡੀ ਹੈ ਜੀ ਤੇ ਸੈਂਟਰ ਲੋਕ ਕਰਵਾਈ ਹੋਈ ਹੈ ਜੀ, ਅਲਾਏ ਲੱਗੇ ਹੋਏ ਨੇ ਤੇ ਮਿਊਜ਼ਿਕ ਸਿਸਟਮ ਪੂਰਾ ਵਧੀਆ ਸੀ, ਬੇਸ ਵਗੈਰਾ ਰੱਖੀ ਹੋਈ ਹੈ। ਮਾਡਲ ਦੀ ਗੱਲ ਕਰੀਏ, ਇੱਕ ਮਾਡਲ ਗੱਡੀ ਮਾਲਕ ਨੇ ਦੱਸੀ ਹੈ, ਪੰਜਾਹ ਹਜ਼ਾਰ ਰੁਪਿਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਰੰਗ ਤੁਸੀਂ ਦੇਖੋ ਜੀ, ਗੱਡੀ ਦੀ ਕੰਡੀਸ਼ਨ ਇੱਕ ਵਾਰੀ ਚੈੱਕ ਕਰੋ, ਬਾਡੀ ਲਾਈਨ ਚੈੱਕ ਕਰੋ, ਨਾ ਤਾਂ ਕੋਈ ਗਲਾਵਟ, ਨਾ ਕੋਈ ਲੱਗੀ ਵੱਜੀ, ਨਾ ਕੋਈ ਐਕਸੀਡੈਂਟਡ। ਗੱਡੀ ਆਪਾਂ ਨੂੰ ਪੂਰੀ ਸੋਹਣੀ ਦੇਖਣ ਨੂੰ ਮਿਲੂਗੀ ਤੇ ਅੰਦਰ ਸਕਰੀਨ ਵੀ ਮਾਲਕ ਨੇ ਲਵਾ ਰੱਖੀ ਹੈਗੀ। ਬਾਕੀ ਡੈਸ਼ਬੋਰਡ ਤੁਸੀਂ ਚੈੱਕ ਕਰੋ ਜੀ, ਬਹੁਤ ਸੋਹਣਾ ਮਾਲਕ ਨੇ ਤਿਆਰ ਕਰਵਾਇਆ ਹੋਇਆ ਤੇ ਹਰ ਇੱਕ ਚੀਜ਼ ਵਧੀਆ ਸੀ। ਤੁਸੀਂ ਜਾ ਕੇ ਦੇਖੋਗੇ, ਗੱਡੀ ਤੁਹਾਨੂੰ ਪਸੰਦ ਆ ਜਾਊਗੀ। ਤੇ ਜਾਣਾ ਤੁਸੀਂ ਚਾਹੁੰਦੇ ਹੋ ਸੀ ਤਾਂ ਮਾਲਕ ਨਾਲ ਗੱਲ ਕਰ ਲਿਓ, ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ। ਅਠਾਨਵੇਂ ਅੱਠ ਇੱਕ ਇਕਿਆਸੀ ਉਨਾਹਠ ਜ਼ੀਰੋ ਛਿਆਹਠ। ਮਾਲਕ ਨਾਲ ਪੂਰੀ ਗੱਲਬਾਤ ਕਰਕੇ, ਗੱਡੀ ਨੂੰ ਦੇਖ ਕੇ, ਚਲਾ ਕੇ, ਤੋਰ ਕੇ, ਜਦੋਂ ਪੂਰੀ ਤਸੱਲੀ ਹੋ ਗਈ, ਉਹ ਤੋਂ ਬਾਅਦ ਰੇਟ ਮੁਕਾ ਕੇ ਤੇ ਗੱਡੀ ਨੂੰ ਖਰੀਦ ਕੇ ਲਿਆ ਸਕਦੇ ਹੋ ਜੀ। ਬਾਕੀ ਹੁਣ ਮੈਨੂੰ ਨਾਲ ਦੀ ਨਾਲ ਕਮੈਂਟ ਕਰਕੇ ਦੱਸੀ ਜਾਇਓ ਜੀ, ਤੁਹਾਨੂੰ ਗੱਡੀਆਂ ਕਿਵੇਂ ਦੀਆਂ ਲੱਗੀਆਂ ਸੀ। ਦੋ ਗੱਡੀਆਂ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ ਤੇ ਗੱਡੀਆਂ ਤੋਂ ਇਲਾਵਾ ਆਪਾਂ ਇੱਕ ਬਹੁਤ ਵਧੀਆ ਘਰ ਲੈ ਕੇ ਪਹੁੰਚੇ ਹਾਂ। ਘਰ ਦੀ ਆਪਾਂ ਸਾਰੀ ਗੱਲ ਕਰਦੇ ਹਾਂ ਜੀ। ਪਹਿਲਾਂ ਮੈਨੂੰ ਕਮੈਂਟ ਕਰਕੇ ਦੱਸੋ ਜੀ, ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਜੀ, ਵਧੀਆ ਲੱਗ ਰਹੀ ਹੈ, ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਹਰ ਰੋਜ਼ ਆਪਣੇ ਚੈਨਲ ਤੇ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਜੀ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਵੀ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ, ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਹੀ ਹੁੰਨੇ ਆ ਜੀ।
ਤੇ ਤੁਹਾਡੇ ਕੋਲੇ ਵੀ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਹੈ ਜੀ, ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਆ ਕੁਝ ਭੇਜੋ, ਜਮਾ ਫ੍ਰੀ ਚ ਆਪਾਂ ਐਡ ਤੁਹਾਡੀ ਲਾ ਦੇਂਗੇ ਜੀ। ਜਿਹੜਾ ਘਰ ਆਪਾਂ ਵੀਡੀਓ 'ਚ ਅੱਜ ਲੈ ਕੇ ਪਹੁੰਚੇ ਹਾਂ ਜੀ, ਉਹਦੀ ਸਾਰੀ ਗੱਲਬਾਤ ਹੁਣ ਆਪਾਂ ਕਰਦੇ ਹਾਂ ਜੀ। ਤੁਸੀਂ ਘਰ ਨੂੰ ਇੱਕ ਵਾਰੀ ਚੈੱਕ ਕਰੋ ਜੀ, ਪੂਰਾ ਵਧੀਆ ਘਰ ਬਣਿਆ ਹੋਇਆ, ਰੇਟ ਬਹੁਤ ਵਧੀਆ ਸੀ, ਏਰੀਆ ਬਹੁਤ ਵਧੀਆ। ਜੇ ਆਪਾਂ ਏਰੀਆ ਦੀ ਗੱਲ ਕਰੀਏ ਤਾਂ ਜੀਰੇ ਏਰੀਆ ਚੋਂ ਘਰ ਆਪਾਂ ਲੈ ਕੇ ਪਹੁੰਚੇ ਹਾਂ। ਜੀਰੇ ਤੋਂ ਕੁੱਲ ਸੱਤ ਕਿਲੋਮੀਟਰ ਰਹਿ ਜਾਂਦਾ ਜੀ ਇਹਨਾਂ ਦਾ ਪਿੰਡ। ਪਿੰਡ ਦੇ ਵਿੱਚ ਘਰ ਬਣਿਆ ਹੋਇਆ ਸੀ। ਜ਼ਿਲ੍ਹਾ ਲੱਗਦਾ ਮਾਲਕ ਨੂੰ ਫਿਰੋਜ਼ਪੁਰ। ਤੇ ਡਿਮਾਂਡ ਦੀ ਗੱਲ ਕਰੀਏ, ਸਾਢੇ ਸੋਲਾਂ ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਸਾਢੇ ਸੋਲਾਂ ਲੱਖ ਦੇ ਵਿੱਚੋਂ ਰੇਟ ਮਾੜਾ ਮੋਟਾ ਘਟਾਇਆ ਜਾਊਗਾ ਜੀ। ਮਾਨਤਾਨ ਕਹਿੰਦੇ ਸੀਗੇ ਮਾਲਕ ਮੌਕੇ ਤੇ ਕਰ ਦਾਂਗੇ। ਬਾਕੀ ਮੈਂ ਉਮੀਦ ਕਰਦਾ ਜੀ ਘਰ ਦੀ ਵੀਡੀਓ ਤੇ ਘਰ ਤੁਹਾਨੂੰ ਪਸੰਦ ਆ ਗਿਆ ਹੋਊਗਾ। ਜੇ ਪਸੰਦ ਆਏ, ਕੋਈ ਖਰੀਦਣ ਦਾ ਹੈਗਾ ਚਾਹਵਾਨ, ਤਾਂ ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਲਾਜ਼ਮੀ ਕਰ ਲਿਓ ਜੀ। ਮਾਲਕ ਦਾ ਨੰਬਰ ਛਿਆਸੀ ਨੌ ਸੌ ਛਿਆਨਵੇਂ ਤੇ ਛਪੰਜਾ ਨੌ ਸੌ ਸਤਾਰਾਂ, ਇਹ ਮਾਲਕ ਦਾ ਨੰਬਰ ਹੈ ਜੀ। ਕੋਈ ਵੀ ਗੱਲ ਕਰਨੀ ਹੋਈ ਕਿਸੇ ਵੀ ਤਰ੍ਹਾਂ ਦੀ, ਸਿੱਧੀ ਡਾਇਰੈਕਟ ਮਾਲਕ ਨਾਲ ਗੱਲ ਕਰੋ ਜੀ। ਮਾਲਕ ਨਾਲ ਜਦੋਂ ਪੂਰੀ ਗੱਲਬਾਤ ਹੋ ਗਈ, ਜਾ ਕੇ ਦੇਖ ਲਿਓ ਤੇ ਖਰੀਦ ਸਕਦੇ ਹੋ ਜੀ। ਤੇ ਹੁਣ ਦੱਸੋ ਜੀ ਕਮੈਂਟ ਕਰਕੇ ਘਰ ਕਿਵੇਂ ਦਾ ਲੱਗਿਆ ਸੀ। ਕਮੈਂਟ ਨਾਲ ਦੀ ਨਾਲ ਚਲਦੀ ਚਲਦੀ ਵੀਡੀਓ 'ਚ ਕਰੀ ਜਾਇਓ ਜੀ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਵੀ ਕਰੀ ਜਾਇਓ ਜੀ ਤੇ ਵੱਧ ਤੋਂ ਵੱਧ ਸਪੋਰਟ ਕਰਦੇ ਰਿਹਾ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਤੇ ਆਪਾਂ ਨਵੀਂ ਤੋਂ ਨਵੀਂ ਵੀਡੀਓ, ਘਰ, ਕੋਠੀ, ਮਕਾਨ, ਸਸਤੇ ਰੇਟਾਂ 'ਚ ਗੱਡੀਆਂ, ਮੋਟਰਸਾਈਕਲ, ਹਰ ਚੀਜ਼ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਤੁਹਾਡੇ ਕੋਲੇ ਵੀ ਕੁਝ ਵੀ ਹੈ ਜੀ, ਕਿਸੇ ਵੀ ਏਰੀਆ 'ਚ ਸਸਤੀ ਆ, ਮਹਿੰਗੀ ਆ, ਕੁਝ ਵੀ ਹੈ ਜੀ, ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ, ਬੁਲਟ, ਛੋਟਾ ਹਾਥੀ, ਕੁਝ ਵੀ ਹੈ, ਭੇਜੋ ਆਪਣੇ ਕੋਲੇ। ਨੰਬਰ ਆਪਣਾ WhatsApp ਉੱਤੇ ਪੂਰੀ ਵੀਡੀਓ 'ਚ ਚੱਲਦਾ ਰਹਿੰਦਾ ਜੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਫਰੀ 'ਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ, ਮਕਾਨ, ਘਰ, ਗੱਡੀ, ਮੋਟਰਸਾਈਕਲ ਦੇ ਨਾਲ। ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚ ਕੀ ਤੁਹਾਨੂੰ ਚਾਹੀਦਾ, ਕਰੋ ਕਮੈਂਟ, ਆਪਾਂ ਜਲਦੀ ਲੈ ਕੇ ਤੁਹਾਡੇ ਖਾਤਰ ਵੀ ਪਹੁੰਚਦੇ ਹਾਂ ਜੀ।